ਬਹੁਤੀ ਵਾਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਕਿ ਭੀਖ ਜਿਹੜੀ ਮੰਗੀ ਜਾਂਦੀ ਆ, ਉਹਨਾਂ ਦੇ ਹਾਲਾਤਾਂ ਕਰਕੇ ਵੀ ਮੰਗਣ ਲੱਗ ਜਾਂਦੇ ਆ। ਸੋ ਜੇਕਰ ਇਸ ਪ੍ਰੋਸੈਸ 'ਚ ਵੜੇ ਆ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ, ਕਿਉਂਕਿ ਮੈਨੂੰ ਜੋ ਪਤਾ ਲੱਗਿਆ ਕਿ ਹੋ ਸਕਦਾ ਹੈ ਬਹੁਤੇ ਗਰੀਬ ਲੋਕ ਇਹੋ ਜਿਹੇ ਹੋਣ ਜਾਂ ਕੰਮ ਕਰਨ ਦੇ ਕਾਬਲ ਹੀ ਨਾ ਹੋਣ, ਤਾਂ ਇੱਕ ਮਾਤਰ ਜਿਹੜਾ ਉਹਨਾਂ ਕੋਲ ਰਾਹ ਹੈ ਉਹ ਭੀਖ ਮੰਗਣ ਦਾ ਹੀ ਰਹਿ ਗਿਆ। ਸੋ ਉਹਦੇ ਵਿੱਚ ਅਸੀਂ ਮੀਟਿੰਗ ਹੁਣੇ ਹੀ ਕਰਕੇ ਹਟੇ ਹਾਂ ਕਿ ਜੇਕਰ ਉਹਨਾਂ ਦੇ ਨਾਲ ਅਡਲਟਸ ਨੇ ਤੇ ਉਹ ਇੰਨੇ ਮਜਬੂਰ ਹੈ ਕਿ ਇੱਕ ਭੀਖ ਮੰਗਣ ਹੀ ਉਹਨਾਂ ਨੇ ਇਹਨੂੰ ਕਿੱਤਾ ਬਣਾ ਲਿਆ, ਤਾਂ ਅਸੀਂ ਲੋਕਲ ਗਵਰਨਮੈਂਟ ਨਾਲ ਵੀ ਰਾਬਤਾ ਕੀਤਾ ਕਿ ਜਿਹੜੇ ਰੈਣ ਬਸੇਰੇ ਹੈ ਉਹਨਾਂ ਨੂੰ ਅਪਡੇਟ ਕੀਤਾ ਜਾਵੇ, ਉੱਥੇ ਅਡਲਟਸ ਨੂੰ ਲਿਜਾਇਆ ਜਾਵੇ। ਔਰ ਇਸ ਤੋਂ ਇਲਾਵਾ ਅਸੀਂ ਜੋ ਆਉਣ ਵਾਲੇ ਦਿਨਾਂ 'ਚ ਕਰਾਂਗੇ, ਕਿਉਂਕਿ ਜ਼ਿਆਦਾਤਰ ਬੱਚੇ ਸਾਨੂੰ ਵੱਡਿਆਂ ਸ਼ਹਿਰਾਂ 'ਚੋਂ ਹੀ ਮਿਲੇ ਆ ਭੀਖ ਮੰਗਦੇ ਹੋਏ, ਸੋ ਅਸੀਂ ਵੱਡੇ ਸ਼ਹਿਰ ਜਿਹੜੇ ਪੰਜ ਚੁਣੇ ਆ, ਜਿਹਦੇ ਵਿੱਚ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਮੋਹਾਲੀ ਤੇ ਬਠਿੰਡਾ ਮੇਨ ਆਉਂਦੇ ਆ। ਇਹਦੇ ਵਿੱਚ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਅਡਲਟਸ ਨੂੰ ਵੀ ਤੇ ਬੱਚਿਆਂ ਨੂੰ ਲੈ ਕੇ ਵੀ ਕਹਿ ਲਓ ਕਿ ਇੱਕ ਬੈਗਰਸ ਹੋਮ ਕਹਿ ਸਕਦੇ ਆ, ਆਸਰਾ ਕਹਿ ਸਕਦੇ।